ਸਵਾਲ ਤਾਂ ਇਹ ਹੈ, ਮਸ਼ੀਨ ਦਾ ਸਵਾਲ ਇਹ ਹੈ ਵੀ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਅਸੀਂ ਲੋਕਾਂ ਨਾਲ ਆ, ਅਸੀਂ ਕਿਸਾਨਾਂ ਨਾਲ ਆ, ਅਸੀਂ ਪੰਜਾਬ ਨਾਲ ਆ। ਦੂਜੇ ਪਾਸੇ ਇੱਥੇ ਮਸ਼ੀਨਾਂ ਵੀ ਫੜੀ ਜਾਂਦੇ ਆ, ਪਾਤੜਾਂ ਦੇ ਨੈੱਟ ਵੀ ਬੰਦ ਕੀਤਾ ਹੋਇਆ। ਮੋਹਾਲੀ ਦੇ ਵਿੱਚ ਆਪਣਾ ਚੁਤਾਲੀ ਦਫਾ ਲਾ ਕੇ ਕੋਈ ਟਰੈਕਟਰ ਟਰਾਲੀ ਨਹੀਂ ਵੜਨ ਦਿੱਤਾ ਜਾ ਰਿਹਾ। ਇੱਕ ਪਾਸੇ ਭਗਵੰਤ ਕਹਿੰਦਾ ਸਾਡੀਆਂ ਐਂਬੂਲੈਂਸਾਂ ਖੜੀਆਂ ਨੇ। ਸਵਾਲ ਇਹ ਹੈ ਵੀ ਜਾਂ ਤਾਂ ਦਿੱਲੀ ਨਹੀਂ ਖੜ ਜਾ ਤੇ ਜਾਂ ਪੰਜਾਬ ਨਾਲ ਖੜ ਜਾ, ਇੱਕ ਫੈਸਲਾ ਕਰ ਜਾ, ਦੋ ਪਾਸੇ ਨਹੀਂ ਗੱਲ ਚੱਲਣੀ। ਰੌਲਾ ਇਹ ਗੱਲ ਦਾ।
ਐ ਹੱਥ ਮਾਰ ਕੇ ਗੇਟ ਦੇ ਉਰੇ ਨਹੀਂ ਕੁਝ ਬਣਦਾ, ਕਹਿੰਦੇ ਚਲੋ ਚੱਲੀਏ। ਸਾਰਾ ਕੁਝ ਅੰਦਰ ਆ ਉੱਥੇ।
ਕੌਣ ਨੇ
ਆ ਲੱਖੀ ਉਰੀ ਆ ਵੀਡੀਓ ਆ ਸਾਡੇ ਦੇ ਸਾਰੀ ਸਾਰੀ ਭੈਣ ਨੂੰ ਠੱਕੇ ਉਹ ਬੰਦੇ ਇਹ।
ਸਿਰਸਾ ਸਾਹਿਬ ਆਵਾਜ਼ ਮਾਰੇ, ਤੁਸੀਂ ਬੁਲਾਇਆ ਉਹਨਾਂ ਨੂੰ ਵੀ ਆ ਵੀਡੀਓ ਬਣਾ ਕੇ।
ਇੱਕ ਮਿੰਟ, ਇੱਕ ਮਿੰਟ, ਆ ਦੇਖੀ ਬਾਈ, ਇੱਕ ਮਿੰਟ।
ਫੁੱਦੂ ਆ ਬਈ, ਅਸੀਂ ਵੀ ਮਾਵਾਂ ਦੇ ਪੁੱਤਾਂ ਯਾਰ, ਸਾਡੀਆਂ ਜ਼ਿੰਦਗੀਆਂ।
ਓਏ ਮੇਰੀ ਗੱਲ ਸੁਣ ਵੀਰ ਮੇਰਿਆ, ਅਸੀਂ ਅਸੀਂ ਉਹੀ ਤੁਰੇ ਫਿਰਦੇ ਯਾਰ।
ਨਹੀਂ ਉਹਦਾ ਬਾਈ ਨਹੀਂ, ਲੋਕ ਉਹੀ ਤੁਰੇ ਫਿਰਦੇ ਨੇ ਮੇਰੇ ਯਾਰ।
ਜਿਵੇਂ ਤੁਹਾਨੂੰ ਠੀਕ ਲੱਗਦਾ।
ਉਰੇ ਬਈ ਫੁੱਦੂ ਲਾਉਂਦਾ ਯਾਰ, ਅਸੀਂ ਥਾਣੇ ਚੋਂ ਆਏ ਆ।
ਵੀਡੀਓ ਨਾ ਬਣਾ, ਖੜ ਜਾ, ਗੱਲ ਸੁਣ।
ਉਹਨੇ ਐ ਕਿਹਾ, ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ। ਉਹਨੇ ਨਹੀਂ ਕਿਹਾ ਆਪਦਾ ਹੁਕਮ ਸੁਣਾਇਆ।
ਜਿਵੇਂ ਤੁਹਾਨੂੰ ਠੀਕ ਲੱਗਦਾ।
ਅਸੀਂ ਛੇ ਵਜੇ, ਇੱਕ ਮਿੰਟ।
ਨਾ ਨਾ, ਇਹਨੇ ਬੱਚਾ ਕੁਝ ਨਹੀਂ ਕਿਹਾ ਬਾਈ।
ਆਉਂਦਾ ਨਹੀਂ ਸਾਡੇ ਨਾਲ
ਕੋਈ ਨਾ, ਕੋਈ ਨਾ।
ਮੈਂ ਮੇਰੀ ਗੱਲ ਉਹ ਮੇਰੀ ਗੱਲ ਸੁਣ।
ਲੱਖ, ਇੱਕ ਮਿੰਟ, ਗੱਲ ਸੁਣ। ਪਹਿਲਾਂ ਮੇਰੀ ਇੱਕ ਮਿੰਟ ਮਾੜੀ ਜੀ ਸੁਣ ਲਾ, ਤੇਰੀ ਵੀ ਸੁਣ ਲਾਂਗੇ।
ਮੈਂ ਇੱਕ ਮਿੰਟ ਆ ਇੱਕ ਮਿੰਟ ਬਾਈ, ਤੁਸੀਂ ਸਾਰੇ ਖੜੇ ਹੋ, ਖੜ ਜਾ, ਇੱਕ ਮਿੰਟ ਸੁਣ ਲਾ।
ਬਾਈ ਤੇਰੇ ਕੋਲ
ਮੈਂ ਇਹ ਗੱਲ ਕਹੀ ਆ, ਮੈਂ ਕਿਹਾ ਜੇ ਤਾਂ ਆਪਾਂ ਰਾਤ ਨੂੰ ਇੱਥੇ ਬਹਿ ਸਕਦੇ ਆ, ਸਾਧਨ ਹੈਗੇ ਆ, ਤਾਂ ਬਹਿ ਜਾ, ਮਸ਼ੀਨ ਇੱਥੇ ਮੰਗਾਵਾਂਗੇ। ਨਹੀਂ ਉਹ ਕਹਿੰਦੇ ਮਨਜੀਤ ਨਿਆਲ ਦੇ ਘਰੇ ਖੜਾ ਦਿੰਦੇ ਆ, ਪਰਲੇ ਪਾਸੇ ਬਾਜੋ ਨਾ ਖੜਾਈ।
ਬੈਠਾ, ਗੱਲ ਸੁਣ, ਬੈਠਾਂਗੇ।
ਵੱਡੇ ਭਾਈ ਤੁਸੀਂ ਦੋਨਾਂ ਨੇ ਮੀਟਿੰਗ ਕਰੀ ਹੈ, ਦੋਨਾਂ ਨੇ ਉੱਥੇ ਕਹਿੰਦੇ ਉਰੇ ਕੁਝ ਨਹੀਂ ਬਣਦਾ, ਚਲੋ ਚੱਲੀਏ।
ਫਿਰ ਬਹਿ
ਅਸੀਂ ਦਸ ਬੰਦੇ ਉੱਥੇ ਅੜੇ ਖੜੇ ਆ।
ਉੱਥੇ
ਸਾਡੇ ਤੇ ਆ ਕੇ ਆਪਣੇ ਸਿਰ ਤੇ ਗੱਲ
ਹੋਊ। ਮੇਰੀ ਗੱਲ ਸੁਣ, ਬੈਠੇ ਰਹੋ, ਤੁਹਾਨੂੰ ਰੋਕਦਾ ਕੋਈ? ਬੈਠੇ ਰਹੋ।
ਸਾਰਾ ਕੁਝ ਉੱਥੇ ਹੈ, ਅੰਦਰ ਆ ਥਾਣੇ ਚ।
ਮੈਨੂੰ ਪਤਾ ਮਨ- ਅਸੀਂ ਦੇਖ ਕੇ ਮਸ਼ੀਨ ਅੰਦਰ ਖੜੀ ਆ ਅੱਗੇ।
ਫਿਰ ਫਿਰ ਤੁਸੀਂ ਬਾਈ ਗੱਡੀ ਚ ਆਏ।
ਓਏ ਵੀਰ ਮੇਰਾ, ਵੀਡੀਓ ਤੁਸੀਂ ਦੱਸਿਆ ਤੁਸੀਂ ਮਸ਼ੀਨ ਉੱਥੇ ਖੜੀ ਆ। ਹਾਂ ਫੇਰ
ਅਸੀਂ ਸਿੱਧੀ ਮੁੜ ਕੇ ਦਸ ਬੰਦੇ ਭਿੜੀ ਜਾਂਦੇ।
ਓਏ ਫਿਰ ਉਹੀ ਤਾਂ ਗੱਲ ਕਰਦੇ ਆ ਵੀ ਜੇ ਜੇ ਆਪਾਂ ਇੱਥੇ
ਬੰਦੇ ਹੀ ਚਾਰ ਸੌ ਸਾਡੇ ਨਾਲ ਗੱਲ
ਤੁਸੀਂ ਲਾਈਵ ਹੋਏ
ਜੇ ਓ ਯਾਰ
ਹਾਂ, ਇੱਕ ਮਿੰਟ
ਬਾਈ ਜੀ, ਇੱਕ ਮਿੰਟ ਬਾਈ ਜੀ, ਇੱਕ ਇੱਕ- ਇੱਕ ਸਵਾਲ ਦਾ ਜਵਾਬ ਦਿਓ।
ਪਹਿਲਾਂ ਲਾਈਵ ਹੋ ਕੇ ਮੁੜਿਆ।
ਇੱਕ ਮਿੰਟ, ਤੁਸੀਂ ਪੰਜਾਬ ਦੇ ਆਈਕਨ ਯੂਥ ਦੇ।
ਨਹੀਂ ਨਹੀਂ ਬਾਈ, ਸਾਈਡ
ਵੀਰ ਮੇਰਿਆ, ਮੇਰੀ
ਪਹਿਲਾਂ ਜਾਂ ਤੁਸੀਂ ਸੁਣਾ ਦਿਓ ਜਾਂ
ਮੇਰੀ ਸੁਣ ਲਾ, ਤੁਸੀਂ ਸੁਣਾ। ਇਹ ਕਹਿੰਦੇ ਵੀ ਹਾਂ।
ਜਿਆਦਾ ਤੁਸੀਂ ਸੁਣਾ ਦਿਓ ਜਾਂ ਸੁਣ ਲਓ।
ਹਾਂ, ਸੁਣਾ, ਪਹਿਲਾਂ ਸੁਣਾ।
ਪਹਿਲਾਂ ਸੁਣਨ ਦਾ ਵੀ ਰੱਖਿਆ ਕਰੋ।
ਟਕਿਆਈ ਨਾਲ ਕੋਈ ਨਾ ਸੁਣਦੇ ਨੇ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦਸ ਬੰਦੇ ਉੱਥੇ ਖੜੇ ਨੇ ਬਾਈ ਕਹਿਣ।
ਘੰਟਾ ਹੋ ਗਿਆ ਬਾਈ ਸਾਨੂੰ।
ਇੱਕ ਮਿੰਟ ਚੁੱਪ ਕਰ, ਬਾਈ ਦੀ ਗੱਲ ਹੋ
ਠੀਕ ਹੈ, ਇਹ ਉੱਥੇ ਜਿੱਦੋ ਜਹਿਦ ਕਰ ਰਹੇ ਨੇ, ਤੁਸੀਂ ਲਾ ਕੇ ਗੇਟ ਨੂੰ ਹੱਥ ਭੱਜਿਆ ਹੋ ਆ ਬਕਾਇਦਾ।
ਹੱਥ ਵੀ ਨਹੀਂ ਲਾਇਆ ਬਾਈ, ਵਿਦ ਪ੍ਰੂਫ।
ਅੱਛਾ ਸੁਣ ਲਾ।
ਇੱਕ ਮਿੰਟ, ਪਹਿਲਾਂ ਮੇਰੀ ਤਾਂ ਪੂਰੀ ਬਾਈ ਜੀ।
ਮੈਂ ਹੁਣ ਸੁਣ, ਇਹ ਗੇਟ ਦੀ ਸੁਣ ਲਾ। ਅਸੀਂ ਗਏ ਆ, ਤੁਹਾਡੇ ਕੋਲ ਬੰਦੇ ਖੜੇ ਸੀ ਨਾ, ਪੁਲਿਸ ਮੁਲਾਜ਼ਮ ਖੜੇ ਸੀ ਸਾਨੂੰ ਦੇਖ ਕੇ ਉਹਨਾਂ ਨੇ ਬਾਹਰ ਲਾ ਲਿਆ ਗੇਟ ਦਾ।
ਖੜੇ ਸੀ।
ਲਾਇਆ ਲਾਇਆ ਬਾਈ, ਲਾਇਆ।
ਅੱਛਾ, ਬਲਦੇਵ ਸਿਰਸੇ ਨੇ ਬਾਹਰ ਖੜਕਾਇਆ ਮੈਂ ਖੜਕਾਇਆ ਨਾ, ਖੋਲਿਆ ਨਹੀਂ।
ਬਾਹਰ ਖੜਕਾਇਆ। ਇੱਕ ਵਾਰ।
ਮੈਨੂੰ ਆਖਿਆ ਮੈਂ ਸਰਸਾ ਸਾਹਿਬ ਇੱਥੇ ਖੜਨ ਦਾ ਫਾਇਦਾ ਨਹੀਂ, ਬਾਹਰ ਖੋਲਣ ਇਹੀ ਗੱਲ ਹੋਈ ਨਾ।
ਬਾਹਰ ਚਲੋ, ਹਾਂ।
ਇੱਥੇ ਆ ਕੇ ਸੋਨੂੰ ਮੈਂ ਬਾਈ ਕੀ ਕਿਹਾ ਵੀ ਜਿਹਦਾ ਬਹਿ ਜਾਓਗੇ ਤਾਂ ਆਪਾਂ ਇੱਥੇ ਬੈਠੇ ਆ।
ਨਹੀਂ ਇੱਕ ਮਿੰਟ, ਆਹੀ ਦਾ ਉੱਥੇ ਪਹਿਲੇ ਨੰਬਰ ਦਾ ਸਾਨੂੰ ਵੀ
ਨਾ।
ਅਸੀਂ ਵੀ ਖਿਲਾਇਆ ਬਾਈ ਗੇਟ, ਅਸੀਂ ਅੱਧਾ ਘੰਟਾ ਥੱਪੜ ਮਾਰੇ ਆ।
ਨਹੀਂ ਚੱਕਦੇ।
ਅਸੀਂ ਬਾਈ, ਅਸੀਂ ਅੱਧਾ ਘੰਟਾ ਥੱਪੜ ਮਾਰੇ ਆ।
ਇੱਕ ਮਿੰਟ ਸਰ,
ਇੱਕ ਮਿੰਟ, ਆਪਸ ਵਿੱਚ ਲੜੋ ਨਾ, ਲੜੋ ਨਾ।
ਗੱਲ ਸੁਣ ਲਓ ਬਾਈ।
ਲੜੋ ਨਾ।
ਜਦੋਂ ਬਾਈ ਅਸੀਂ ਇੱਕ ਮਿੰਟ, ਇੱਕ ਮਿੰਟ, ਜਦੋਂ ਬਾਈ ਅਸੀਂ ਗੇਟ ਖਲਾਇਆ, ਅਸੀਂ ਪੁੱਛਿਆ ਵੀ ਸਾਡੇ ਬੰਦੇ ਦਿਓ।
ਇਹ ਹੁਣ ਇੱਕ ਮਿੰਟ ਸੁਣ ਲਿਓ ਬਾਈ ਸਾਰੇ, ਧਿਆਨ ਨਾਲ ਸੁਣ ਲਓ ਯਾਰ। ਆਪਾਂ ਇੱਥੇ ਖੜੇ, ਇੱਕ ਮਿੰਟ ਸੁਣ ਲਾ। ਹਾਂ ਹਾਂ ਹਾਂ। ਜੇ ਤਾਂ ਆਪਣੇ ਕੋਲੇ ਇੱਥੇ ਬੈਠਣ ਦੀ ਸਮਰੱਥਾ ਹੈਗੀ ਆ, ਆਪਾਂ ਬਿਸਤਰੇ ਮੰਜੇ ਇੱਥੇ ਲਾ ਸਕਦੇ ਹਾਂ, ਟਰਾਲੀਆਂ 'ਚ ਬਿਸਤਰੇ ਲਾ ਬਹਿ ਜਾਓ, ਫਿਰ ਤਾਂ ਮਸ਼ੀਨ ਇੱਥੇ ਹੀ ਸੁੱਟਣਗੇ, ਤੜਕੇ ਲਿਆਉਣਗੇ। ਨਹੀਂ ਬਹਿ ਸਕਦੇ, ਉਹ ਹੁਣੇ ਗੱਲ ਕਹਿੰਦਾ ਡੀਐਸਪੀ ਵੀ ਮੈਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦਾ ਮਸ਼ੀਨ, ਤੁਸੀਂ ਆਹ ਮੋਰਚਾ ਜਿੱਥੇ ਚੌਂਕ ਚ ਲੈ ਜਾਓ। ਇਹ ਤੁਸੀਂ ਫੈਸਲਾ ਕਰ ਲਓ, ਸਾਰੇ ਖੜੇ ਹੋ।
ਪਰ ਆਪਾਂ ਬਾਈ ਉਹ ਮਸ਼ੀਨ ਦੇ ਨਾਲ ਕਿਉਂ ਨੀ ਲੈ ਕੇ ਜਾਂਦੇ ਆਪਾਂ? ਨਾਲ ਕਿਉਂ ਨੀ ਲੈ ਕੇ ਜਾਂਦੇ ਆਪਾਂ? ਮਸ਼ੀਨ ਨਾਲ ਕਿਉਂ ਨੀ ਲੈ ਕੇ ਜਾਂਦੇ ਆਪਾਂ?
ਬੈਠੋ।
ਇੱਕ ਮਿੰਟ ਬੈਠੋ, ਕਿਉਂ ਨਹੀਂ ਲੈ ਕੇ ਚੱਲੋ ਬਾਈ
ਮਸ਼ੀਨ ਅਸੀਂ ਤਾਂ ਬੈਠਦੇ ਹਾਂ ਬਾਈ। ਸਾਡੀ ਗੱਲ ਸੁਣ ਲਓ, ਅਸੀਂ ਉੱਥੇ ਘੰਟਾ ਖੱਜਲ ਖਵਾਰ ਹੋਏ ਆ ਪੁਲਿਸ ਨਾਲ। ਸਾਡੇ ਘਰ ਤੋਂ ਗੇਟ ਨਹੀਂ ਖੋਲਿਆ ਉਹਨਾਂ ਨੇ, ਅਸੀਂ ਗੇਟ ਖਲਾਇਆ ਬਾਈ ਉਹਨਾਂ ਤੋਂ, ਹਨਾ, ਖੱਜਲ ਖਵਾਰ ਹੋ ਗਏ।
ਸਾਦਿਆਂ ਦੋ ਸੌ ਬੰਦਾ ਹੋਰ ਬੈਠੋ ਉੱਥੇ।
ਅਸੀਂ ਪਿੰਡਾਂ ਤੋਂ ਬੁਲਾਉਣੇ, ਕੀ ਗੱਲ ਹੈ ਬਾਈ ਯਾਰ?
ਅਸੀਂ ਗੱਲ ਕਰੀ ਜਾਂਦੇ ਆ ਵੀ
ਉਹ ਬਾਈ ਯਾਰ, ਤੁਸੀਂ ਇੱਕ ਮਿੰਟ, ਅਸੀਂ ਉੱਥੇ ਤੁਹਾਨੂੰ ਸੱਦਿਆ ਨਾ ਘੰਟਾ ਦੋ ਘੰਟੇ, ਤੁਸੀਂ ਚਾਰ ਤਿੰਨੇ ਜਣੇ ਲਾਈਵ ਹੋਏ ਤੇ ਨਾਲ ਦੇ ਮੁੰਡੇ।
ਲਾਈਵ ਕਿਹੜਾ ਲਾਈਵ ਹੋਇਆ?
ਹੋਇਆ ਨਹੀਂ ਯਾਰ ਬਾਈ, ਤੂੰ ਹੋਇਆ ਨਹੀਂ, ਤੂੰ ਸਹੁੰ ਖਾ ਯਾਰ, ਨਹੀਂ ਹੋਇਆ ਯਾਰ।
ਬਾਈ ਯਾਰ
ਹੋਇਆ
ਬਾਈ, ਸਾਡੇ ਗਏ ਤੋਂ ਨਾ ਚਾਰ ਗੱਡੀਆਂ ਪੁਲਿਸ ਦੀਆਂ ਬੁਲਾਈਆਂ ਉੱਥੇ ਉਹਨਾਂ ਨੇ।
ਯਾਰ, ਗੱਲ ਮਸ਼ੀਨ ਦੀ ਆ। ਮੈਂ ਕੱਲ ਦਾ ਰੌਲਾ ਪੈਂਦਾ, ਮਸ਼ੀਨਾਂ ਲਿਆਓ, ਮਸ਼ੀਨਾਂ ਲਿਆਓ।
ਚਾਰ ਗੱਡੀਆਂ ਬੁਲਾਈਆਂ ਸਾਡੇ
ਮੇਰੀ ਗੱਲ ਮੈਂ ਮੈਂ ਹੈਲੋ, ਮੈਂ ਸ਼ੰਭੂ ਦਾ ਚੱਲ ਕੇ ਮੈਨੂੰ ਇਹ ਪਤਾ ਲੱਗਾ ਵੀ ਪਤਲੀ ਮਸ਼ੀਨ ਫੜ ਲਈ।
ਰੌਲਾ ਵੀ ਬਾਈ ਨਹੀਂ ਪਾਇਆ ਯਾਰ। ਵਾਲੇ ਵੀ ਚਾਹੀਦਾ ਬਾਈ।
ਮੈਂ ਸ਼ੰਭੂ ਸੀਗਾ, ਉੱਥੋਂ ਆਇਆ ਚੱਲ ਕੇ।
ਆਪ ਲਗਾ ਕੇ ਮਗਰ
ਹਾਂ ਫੇਰ
ਅਸੀਂ ਚੌਵੀ ਘੰਟੇ ਫਿਰਦੇ ਆ ਬਾਈ ਐਂਬੂਲੈਂਸ 'ਚ ਨਾ ਲੇਕਿਨ ਇਹ ਨਹੀਂ ਬਾਈ।
ਬਾਈ ਦਾ ਕੀ
ਬੜੇ ਭਾਈ, ਆਪਾਂ ਆਪ ਚ ਜਿੱਦਬਾਜੀ।
ਓਏ ਜਿੱਦਬਾਜੀ ਨਹੀਂ ਬਾਈ, ਅਸੀਂ ਯਾਰ ਮਰਨ ਨੂੰ ਰੱਖੇ ਹੋਏ ਆ।
ਖੜੇ ਆਪਾਂ।
ਅਸੀਂ ਮਰਨ ਨੂੰ ਰੱਖੇ ਹੋਏ ਆ। ਉਹ ਤੋਏ ਸਾਡੇ ਲਵੋਂ ਗੇਰ ਮਾਰਿਆ ਨੇ ਨਾ, ਸਾਨੂੰ ਐ ਕਿਹਾ ਵੀ ਚੱਲੋ ਜਾਂ ਕੀ ਕਰਨਾ ਤੁਸੀਂ ਨੇ, ਗੇਰ ਮਾਰਿਆ ਚਾਰਾਂ ਨੇ ਆ ਗਏ ਬਾਈ।
ਕਮਾਲ ਹੋ ਗਈ ਯਾਰ, ਇਹਨਾਂ ਦਾ ਐਂ ਕਿਹਾ ਚਲੋ। ਸੁਣੋ, ਵਿਚਾਰ ਸੁਣੋ ਬਾਈ ਦੇ।
ਬਾਈ, ਗੱਲ ਧਿਆਨ ਨਾਲ ਸੁਣ ਲਓ ਰੇ, ਆ ਜਾਓ ਬਾਈ ਸਾਰੇ।
ਸੁਣੋ ਬਾਈ ਗੱਲ ਸਾਰੇ।
ਬੰਦ ਸੁਣੋ ਗੱਲ ਬਾਈ।
ਸਾਰੇ ਸੁਣ ਲਾਂਗੇ। ਬਾਈ ਕਿੱਥੇ ਨੇ?
ਹੈ
ਜਿਹੜੇ ਬੰਦੇ ਫੜੇ ਹੋਏ ਨੇ ਬਾਈ?
ਕਿੱਥੇ?
JCB ਵਾਲੇ ਬੰਦੇ। ਇੱਕ ਮੁੰਡਾ ਦਾ ਟਰੈਕਟਰ ਦਾ ਡਰਾਈਵਰ ਸੀ ਜਿਹਦਾ JCB ਤੋਂ ਫੜਿਆ।
ਉਹ ਫੜਿਆ ਵਾ?
ਉਹ ਫੜਿਆ।
ਬੰਦੇ ਨਹੀਂ ਨਾਲ ਆਪਣੇ।
ਨਾ ਉਹ ਚੱਠਾ ਕਹਿੰਦਾ ਛੱਡ ਤੇ ਬੰਦੇ।
ਨਾ ਨਾ,
ਉਹ ਹੈਗਾ ਮੁੰਡਾ, ਉਹ ਮੁੰਡਾ ਫੜਿਆ ਹੋਇਆ।
ਹਾਂ, ਛੱਡੇ ਨਹੀਂ ਬੰਦੇ।
ਮੇਰਾ ਵੀਰ ਬਣ ਕੇ ਜਾਦੇ।
ਮੇਰੀ ਗੱਲ ਧਿਆਨ ਨਾਲ ਸੁਣ ਲਓ ਬਾਈ। ਜੇ ਤਾਂ ਹੁਣ ਮੈਂ ਇੱਥੇ ਮੈਂ ਮੇਰੀ ਗੱਲ ਸੁਣ ਲਓ, ਇੱਥੇ ਹੁਣ ਬੰਦੇ ਮੇਰੇ ਬਿਨਾਂ ਗੱਲ ਤੋਂ ਰੌਲਾ ਪਾਈ ਜਾਂਦੇ ਆ, ਐ ਹੋ ਗਿਆ ਜੀ, ਉਹ ਹੋ ਗਿਆ। ਮੈਂ ਸ਼ੰਭੂ ਸੀ ਬਾਈ, ਸੁਣ ਲੈ ਯਾਰ, ਗੱਲ ਸੁਣ ਲੈ, ਬਾਰੀ ਨਾਲ ਗੱਲ ਕਰ ਲੈ, ਇੱਥੇ ਗੱਲ ਕਰ ਲੈ, ਗੱਲ ਸੁਣ ਲੈ ਗੱਲ ਸੁਣ ਲੈ, ਜਵਾਬ ਦੇ ਦੀ ਗੱਲ ਸੁਣ ਲੈ।
ਬਾਈ ਯਾਰ, ਜਵਾਬ ਦੇ।
ਮੈਂ ਸ਼ੰਭੂ ਸੀਗਾ, ਮੈਨੂੰ ਇਹ ਪਤਾ ਲੱ- ਮੈਂ ਕੱਲ ਰਾਤ ਨੂੰ ਸਾਰਿਆਂ ਨੂੰ ਚੇਤੇ ਹੋਣਾ, ਮੈਂ ਵੀਡੀਓ ਪਾਈ ਸੀ, ਮੈਂ ਮਸ਼ੀਨਾਂ ਲਿਆਓ, ਇਹ ਵੀਡੀਓ ਪਾਈ ਹੈ ਨਾ ਵੀਰੇ? ਸੁਣ ਲਓ ਗੱਲ ਜਾਂਦਾ ਯਾਰ।
ਉਹ ਗੱਲ ਸੁਣੋ ਬਾਈ ਓਏ।
ਜਾਂ ਸੁਣ ਲਓ ਜਾਂ ਅਗਵਾਈ ਕਰ ਲਓ, ਇੱਕ ਗੱਲ ਸੁ- ਕਰ ਲਓ, ਜਾਂ ਇੱਕ ਇੱਕ ਪਾਸੇ ਹੋ ਜਾਓ, ਗੱਲ ਕਰ ਲਓ।
ਚਲੋ ਮੈਨੂੰ ਜੇ ਪਤਾ ਲੱਗਿਆ, ਮੈਂ ਸ਼ੰਭੂ ਸੀ ਵੀ ਯਾਰ ਪਾਤੜੀ ਮਸ਼ੀਨ ਫੜ ਲਈ। ਮੇਰੀ ਚੱਠੇ ਨਾਲ ਗੱਲ ਹੋਈ, ਕਹਿੰਦਾ ਬਾਈ ਮਸ਼ੀਨ ਲਈ ਆਉਨੇ ਆ। ਇਹਨਾਂ ਨੇ ਵੀਡੀਓ ਵੀ ਪਾਤੀ। ਉਹ ਪਹਿਲਾਂ ਦੜਬੇ ਘੇਰ ਲਈ, ਮੁੜ ਕੇ ਪਾਤਰਾਂ ਤੋਂ ਫੜ ਕੇ ਲੈ ਕੇ ਅੱਗੇ ਲੈ ਗਏ ਥਾਣੇ 'ਚ। ਚਲੋ ਮੈਂ ਇੱਥੇ ਆਇਆ, ਇੱਥੋਂ ਹੀ ਇਹੀ ਮੁੰਡਾ ਮੈਨੂੰ ਗਾਹਾਂ ਐਂਬੂਲੈਂਸ ਤੇ ਲੈ ਕੇ ਗਿਆ। ਮੈਂ ਬੋਲ ਕੇ ਵੀ ਆਇਆ ਉੱਥੇ, ਬਲਦੇਵ ਸਿਰਸੇ ਨੂੰ ਡੀਐਸਪੀ ਦਾ ਫੋਨ ਆਇਆ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਮਸ਼ੀਨ ਖੜੀ ਕਰ ਦਿੰਨੇ ਆ। ਇੱਥੋਂ ਦਾ ਤੁਹਾਡਾ ਕਿਸਾਨ ਆਗੂ ਆ ਨਿਆਲ ਪਿੰਡ। ਮੈਂ ਇੱਥੇ ਤੁਹਾਡੇ ਕੋਲ ਦੁਬਾਰੇ ਆਇਆ, ਮੈਂ ਇੱਥੋਂ ਹੀ ਪੁੱਛ ਕੇ ਗਿਆ। ਮੈਂ ਕਿਹਾ ਵੀ ਇਹ ਕਹਿੰਦੇ ਘੱਗੇ ਮਸ਼ੀਨ ਖੜੀ ਆ ਥਾਣੇ 'ਚ। ਮੈਂ ਦੇਖਤਾ ਕਿ ਹੈਗੀ ਕਿ ਨਹੀਂ ਹੈਗੀ। ਅਸੀਂ ਦੇਖਣ ਗਏ ਆ, ਉੱਥੇ ਬੰਦੇ ਪੰਜ ਸੱਤ ਇੱਥੇ ਆ ਆਏ, ਇਹ ਵੀ ਖੜੇ ਆ, ਉਹਦੇ ਮੁਲਾਜ਼ਮ ਵੀ ਖੜੇ ਆ। ਉਹ ਦੇਖ ਕੇ ਥਾਣੇ ਦਾ ਬਾਹਰ ਲਾ ਲੈਂਦੇ ਆ ਸਾਨੂੰ। ਬਲਦੇਵ ਸਿਰਸਾ ਪੁੱਛਦਾ ਵੀ ਭਾਈ ਮੈਂ ਬਲਦੇਵ ਸਿਰਸਾ ਬਾਹਰ ਖੋਲਿਓ, ਨਹੀਂ ਖੋਲਦੇ। ਅਸੀਂ ਉੱਥੋਂ ਵਾਪਸ ਇੱਥੇ ਆਉਨੇ ਆ, ਇੱਥੇ ਪੰਜ ਸੱਤ ਮੁੰਡੇ ਖੜੇ, ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹੀ ਆ। ਮੈਂ ਕਿਹਾ ਭਾਈ ਜੇ ਤਾਂ ਆਪਾਂ ਉਹ ਇਹ ਗੱਲ ਕਹਿੰਦੇ, ਮੈਂ ਇਹੀ ਗੱਲ ਕਹੀ ਹੈ ਨਾ ਵੀ ਉਹ ਭਾਈ ਕਹਿੰਦੇ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦੇ ਆ ਮਸ਼ੀਨ। ਹਾਂਜੀ ਹਾਂਜੀ। ਨਹੀਂ ਖੜੀ ਕਰਾਉਣੀ, ਆਪਾਂ ਇੱਥੇ ਬੈਠੇ ਰਹੋ, ਠੀਕ ਹੈ। ਜੇ ਆਪਣੇ ਕੋਲ ਸਾਧਨ ਹੈਗਾ, ਪ੍ਰਬੰਧ ਹੈਗਾ ਬੈਠਣ ਦਾ। ਜੇ ਆਪਾਂ ਇਹ ਕਹਿੰਦੇ ਮਸ਼ੀਨ ਆਪਾਂ ਤੜ ਇੱਥੇ ਹੀ ਮੰਗਾਉਣੀ ਹੈ, ਫਿਰ ਬਹਿ ਜਾਓ। ਨਹੀਂ ਉਹ ਕਹਿੰਦੇ ਇੱਥੋਂ ਦੀ ਉਹ ਚੌਂਕ 'ਚ ਬਹਿ ਜਾਓ, ਅਸੀਂ ਮਨਜੀਤ ਦੇ ਘਰੇ ਖੜੀ ਕਰ ਦਿੰਦੇ। ਮੈਂ ਆਹੀ ਗੱਲ ਕਹੀ ਆ ਕੇ।
ਹਾਂਜੀ, ਨਾ ਹੋਰ ਨਹੀਂ ਕਹੀ।
ਹੋਰ ਕੀ ਗੱਲ ਕਹੀ ਹੈ ਵੀ ਦੱਸੋ।
ਇਹੀ ਗੱਲ ਕਹੀ ਯਾਰ, ਪੁੱਛਣ ਗਏ ਆ
ਤੁਹਾਡੇ ਕੋਲ ਪੁੱਛ ਕੇ ਹੀ ਕਿਹਾ ਗੱਲ।
ਇਹ ਵੀ ਗੱਲ
ਬਾਈ ਮਸ਼ੀਨ
ਤੁਸੀਂ ਫੈਸਲਾ ਕਰ ਲਓ।
ਬਾਈ ਮਸ਼ੀਨ ਦੇਖਣ ਗਿਆ ਸੀ।
ਇਹ ਵੀ ਅਸੀਂ ਪੁੱਛਿਆ ਤੁਹਾਨੂੰ ਵੀ ਕੀ ਗੱਲ ਬਣੀ ਆ, ਤਾਂ ਦੱਸੋ।
ਬਾਈ ਮਸ਼ੀਨ ਦੇਖਣ ਗਿਆ ਸੀ ਮਸ਼ੀਨ।
ਫਿਰ ਬਾਈ ਦੇਖੋ, ਆਪਾਂ ਇੱਥੇ ਮੰਗਾਉਣ ਦੇ ਹੱਕ 'ਚ ਆ। ਫਿਰ ਬਹਿ ਜਾਓ, ਲਾਓ ਇੱਥੇ ਆਸਨ, ਗੱਲ ਕਰ।
ਹਾਂਜੀ ਹਾਂ, ਕੋਈ ਗੱਲ ਨਹੀਂ।
ਨਿਬੜ ਗਿਆ।
ਕੱਲਾ ਬੰਦਾ ਨਾ ਤਾਂ ਖਨੌਰੀ ਕੰਮ ਕਰ ਸਕਦਾ, ਨਾ ਨਿਆਲ ਕਰ ਸਕਦਾ, ਸੰਭੂ ਕਰ ਸਕਦਾ।
ਨਾ, ਨਾ, ਕੱਲਾ
ਕੱਲਾ ਬੰਦਾ ਯਾਰ।
ਤੁਸੀਂ ਯਾਰ ਜੋ ਕਹੋਗੇ ਉਹ ਹੋਊ ਗੱਲ।
ਕੋਈ ਗੱਲ ਨਹੀਂ ਬਾਈ।
ਬਾਈ ਬੈਠੋ ਫਿਰ, ਨੇੜਲੇ ਪਿੰਡਾਂ ਵਾਲਿਓ ਬੈਠੋ ਬਾਈ।
ਬਾਈ ਮਸ਼ੀਨ
ਬਾਈ ਲੱਖਾ ਸਿਧਾਣਾ ਜੀ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ। ਅਸੀਂ ਤੁਹਾਨੂੰ ਪਹਿਲੀ ਵਾਰ ਦੇਖਿਆ ਅਸੀਂ ਉਰੇ।
ਬਾਈ ਤੁਸੀਂ ਇਹੀ ਗੱਲ ਕਹਿ ਗਏ ਵੀ ਮਨਜੀਤ ਪ੍ਰਧਾਨ ਨਾਲ ਗੱਲ ਹੋਈ ਹੈ, ਮੇਰੇ ਘਰੇ ਖੜਾਵਾਂਗੇ। ਬਾਈ ਦੀ ਮਸ਼ੀਨ।
ਨਾ ਨਾ, ਇਹਨਾਂ ਦੀ ਕੋਈ ਗੱਲ ਨਹੀਂ ਹੋਈ ਮਨਜੀਤ ਨਾਲ।
ਆ ਬਾਈ ਦੀ ਮਸ਼ੀਨ ਆ ਬਾਈ ਜੀ।
ਆ ਜਾ ਬਾਈ, ਆ ਜਾ, ਆ ਜਾ।
ਮੈਂ ਕਿਹੜਾ ਫੜਿਆ ਵਾ ਤੂੰ?
ਨਹੀਂ ਨਹੀਂ, ਇਹਦਾ ਇਹਦਾ ਟਰੈਕਟਰ ਦੇ ਡਰਾਈਵਰ ਤੇ ਉਹ ਫੜਿਆ, ਇਹਦੀ ਸਾਂਝੀ ਮਸ਼ੀਨ।
ਡਰਾਈਵਰ ਫੜਿਆ ਵਾ।
ਇਹਦੀ ਸਾਂਝੀ ਮਸ਼ੀਨ।
ਕੋਈ ਚੱਕਰ ਜਿਵੇਂ ਕਹੋਗੇ ਆਪਾਂ ਤੁਹਾਡੇ ਨਾਲ ਆ ਜੀ। ਨਾ ਨਾ ਫਿਰ ਉਤਾਰਾ ਹੀ ਥੱਲੇ, ਪੁਲਿਸ ਵਾਲੇ ਆਪ ਚੜ ਕੇ ਲੈ ਕੇ ਗਏ ਟਰੈਕਟਰ ਨੂੰ। ਨਹੀਂ ਨਹੀਂ ਨਹੀਂ, ਕੋਈ ਅੰਦਰ ਇਕੱਲੀ ਮਸ਼ੀਨ ਆ ਬਾਈ
ਕੱਲੀ ਮਸ਼ੀਨ ਅੰਦਰ ਆ, ਡਰਾਈਵਰ ਲੈ ਕੇ ਫੜਿਆ।
ਉਹਦਾ ਡਰਾਈਵਰ ਉਤਾਰਿਆ ਸੀ ਪੁਲਿਸ ਵਾਲੇ ਨੇ ਜੀ।
ਉਹ ਮੁੰਡੇ ਕਹਿੰਦੇ ਅੰਦਰ ਡਰਾਈਵਰ ਵੀ ਫੜਿਆ ਵਾ।
ਬਾਈ ਤੇਰਾ ਡਰਾਈਵਰ ਆ, ਤੂੰ ਕੰਟੈਕਟ ਕਰ ਲੈ ਮਾੜਾ ਜਿਹਾ।
ਬਾਬਾ ਜੀ ਉਹੀ ਤਾਂ ਹੈਗੀ ਨੇ ਉਹ, ਉਹਨਾਂ ਦੀ ਤਾਂ ਹੈਗਾ ਸਾਰਾ ਕੁਛ।
ਫੜਿਆ
ਤੇਰੇ ਬੰਦੇ ਹੈਗੇ ਨੇ, ਬੰਦੇ ਹੈਗੇ ਨੇ ਤੇਰੇ।
ਬਾਈ ਪਹਿਲਾਂ ਜੜਪੇ ਤੋਂ ਮੋੜਿਆ ਪੁਲਿਸ ਵਾਲਿਆਂ ਨੇ ਬਾਈ।
ਇਹ ਕਹਿੰਦੇ ਫੜੇ ਨਹੀਂ, ਵਿੱਚ ਫੜੇ ਆ, ਪਤਾ ਨਹੀਂ ਹੈ।
ਫੜਿਆ ਨਹੀਂ ਵੀਰੇ ਯਾਰ।
ਇਹਨਾਂ ਬਾਈਆਂ ਨੂੰ
ਪਹਿਲਾਂ ਸੰਗਤ ਤਿਆਰ ਆ ਧਰਨਾ ਲਾਉਣ ਨੂੰ। ਮੈਂ ਦੱਸਦਾ ਜੀ, ਪਹਿਲਾਂ ਜੜਪੇ ਫੜੇ।
ਦੇਖ ਵੀਰੇ, ਜੇ ਧਰਨਾ ਲਾਉਣਾ
ਮੋੜਤਾ ਸੀਗਾ ਜੜਪੇ ਤੋਂ ਜੀ, ਉਦੋਂ ਮੁੜ ਕੇ ਫਿਰ ਜਦ ਆਈਆਂ ਫੇਰ ਆਏ ਨਾਲ ਬਾਈ ਸਾਰੇ।
ਦੇਖੋ ਜੇ ਤਾਂ ਉਹੀ ਵੀਰੇ ਘੰਟੇ ਨੂੰ ਜਾਣਾ ਬਾਰਾਂ ਵਜੇ ਨੂੰ, ਫਿਰ ਰਜਾਈਆਂ 'ਚ ਵੜਨਾ।
ਬੈਠੋ ਵੀਰੇ ਬੈਠੋ। ਉਹ ਮੁੰਡਿਆਂ ਨੂੰ ਗਵਾਹੀ ਦਿਓ ਇੱਥੋਂ ਦੀ ਮੋਰਚੇ ਦੀ, ਉਹ ਬੈਠਣ ਗਿਆ। ਉਹ ਬਾਈ ਬਾਈ ਮੇਰੇ।
ਬਾਈ ਜੀ ਸਾਰੇ ਨੀਚੇ ਬਾਈ ਜੀ ਸਾਰੇ ਨੀਚੇ ਬਾਈ।
ਆ ਮੁੰਡੇ ਦੋ ਜਿਹੜੇ ਆ ਜਾਓ ਬਾਈ, ਇੱਥੇ ਲਾਗੇ ਮੋਰਚਾ, ਬੈਠੋ ਇੱਥੇ ਆਓ।
ਬੈਠੋ ਬਾਈ ਬੈਠੋ, ਬੈਠ ਜਾਓ ਨੀਚੇ ਯਾਰ।
ਮਸ਼ੀਨ ਸਵਾਲ ਤਾਂ ਇਹ ਹੈ, ਮਸ਼ੀਨ ਦਾ ਸਵਾਲ ਇਹ ਹੈ ਵੀ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਅਸੀਂ ਲੋਕਾਂ ਨਾਲ ਆ, ਅਸੀਂ ਕਿਸਾਨਾਂ ਨਾਲ ਆ, ਅਸੀਂ ਪੰਜਾਬ ਨਾਲ ਆ। ਦੂਜੇ ਪਾਸੇ ਇੱਥੇ ਮਸ਼ੀਨਾਂ ਵੀ ਫੜੀ ਜਾਂਦੇ ਆ, ਪਾਤੜਾਂ ਦੇ ਨੱਟ ਵੀ ਬੰਦ ਕੀਤਾ ਹੋਇਆ। ਮੋਹਾਲੀ ਦੇ ਵਿੱਚ ਆਪਣਾ ਚੁਤਾਲੀ ਦਫਾ ਲਾ ਕੇ ਕੋਈ ਟਰੈਕਟਰ ਟਰਾਲੀ ਨਹੀਂ ਵੜਨ ਦਿੱਤਾ ਜਾ ਰਿਹਾ। ਇੱਕ ਪਾਸੇ ਭਗਵੰਤ ਕਹਿੰਦਾ ਸਾਡੀਆਂ ਐਂਬੂਲੈਂਸਾਂ ਖੜੀਆਂ ਨੇ। ਸਵਾਲ ਇਹ ਹੈ ਵੀ ਜਾਂ ਤਾਂ ਦਿੱਲੀ ਨਹੀਂ ਖੜ ਜਾ ਤੇ ਜਾਂ ਪੰਜਾਬ ਨਾਲ ਖੜ ਜਾ, ਇੱਕ ਫੈਸਲਾ ਕਰ, ਦੋ ਪਾਸੇ ਨਹੀਂ ਗੱਲ ਚੱਲਣੀ। ਰੌਲਾ ਇਹ ਗੱਲ ਦਾ।
ਹੁਣ ਭਾਈ ਮੈਨੂੰ ਟਾਈਮ ਦਿੰਦੇ ਹੋ?
ਜਿਹੜੀ ਅੱਜ
ਜਿਹੜੀ ਅੱਜ ਮਸ਼ੀਨਰੀ
ਇਹਨਾਂ ਨੂੰ ਪੁੱਛ ਲੈਣ ਦੇ ਵੀ ਇਹ ਕੀ ਚਾਹੁੰਦੇ ਨੇ, ਮੈਨੂੰ ਇੱਕ ਮਿੰਟ ਗਲਤ ਕਰ ਲੈਂਦੇ ਯਾਰ।
ਕਰੋ ਜੀ, ਕਰੋ ਕਰੋ।
ਆਵੇ ਨੌਜਵਾਨੋ,
ਇੱਧਰ ਆ ਜਾਓ ਬਾਪੂ ਜੀ।
ਨਾਲੇ ਠਰਮਾ ਰੱਖੀਦਾ ਹੁੰਦਾ ਅੰਦਰੋਂ, ਅਸੀਂ ਵੀ ਲੜ ਰਹੇ ਹਾਂ, ਤੁਸੀਂ ਸਾਡੀ ਗੱਲ ਪਈ ਜਾਂਦੇ।
ਅਸੀਂ ਕੀ ਲੜ ਨਹੀਂ ਰਹੇ ਬਾਈ?
ਕੋਈ ਨਾ ਬਾਈ, ਕੋਈ ਨਾ।